ਤੇ ਬਾਕੀ ਆਖੋ ਨੱਚਣ ਨਾਲ ਗੱਲ ਬਣੇਗੀ। ਤਾਂ ਮਹਾਰਾਜ ਕਹਿੰਦੇ ਜਗਤ ਦੇ ਵਿੱਚ ਬਹੁਤ ਕੁਝ ਨੱਚ ਰਿਹਾ ਹੈ। ਕੌਣ ਕੌਣ ਨੱਚ ਰਹੇ ਨੇ? ਕੋਲੂ, ਚਰਖਾ, ਚੱਕੀ, ਚੱਕ। ਚੱਕੀ ਨੱਚ ਰਹੀ ਹੈ, ਚਰਖਾ ਨੱਚ ਰਿਹਾ ਹੈ, ਕੋਲੂ ਨੱਚ ਰਿਹਾ ਹੈ। ਥਲ ਵਰੋਲੇ ਬਹੁਤ ਆਨੰਦ, ਮਰੂ ਥਲਾਂ ਦੇ ਵਿੱਚ ਵਾਹ ਵਰੋਲੇ ਜਿਹੜੇ ਨੇ ਉਹ ਨੱਚਦੇ ਪਏ ਨੇ। ਅਕਸਰ ਦੇਖਣ ਦੇ ਚਾਹੁੰਦਾ ਹੈ ਵਾਹ ਵਰੋਲਾ ਮਰੂ ਥਲ ਦੇ ਵਿੱਚ ਰੇਤ ਨੱਚਣ ਲੱਗ ਪੈਂਦੀ ਉਸ ਵਾਹ ਵਰੋਲੇ ਦੇ ਵਿੱਚ, ਔਰ ਰੇਤ ਨੱਚਦੀ ਨੱਚਦੀ ਉੱਪਰ ਉੱਠ ਜਾਂਦੀ ਹੈ। ਮਹਾਰਾਜ ਕਹਿੰਦੇ ਮਰੂ ਥਲਾਂ ਦੇ ਵਿੱਚ ਇਹ ਵਾਹ ਵਰੋਲੇ ਪਏ ਨੱਚਦੇ ਨੇ। ਲਾਟੂ ਮਾਧਾਣੀਆਂ ਅਨਗਾ, ਮਧਾਣੀਆਂ ਨੱਚ ਰਹੀਆਂ ਨੇ, ਲਾਟੂ ਨੱਚ ਰਿਹਾ ਹੈ, ਬੱਚੇ ਨਚਾਉਂਦੇ ਪਏ ਨੇ, ਮਧਾਣੀਆਂ ਨੱਚ ਰਹੀਆਂ ਨੇ ਮਟਕੀ ਦੇ ਵਿੱਚ। ਅੰਨਗਾ, ਅੰਨ ਨੂੰ ਜਿਹੜਾ ਗਾਇਆ ਜਾਂਦਾ ਹੈ, ਅੰਨ ਦੇ ਜਿਹੜਾ ਦਾਣਾ ਕੱਢਿਆ ਜਾਂਦਾ ਹੈ, ਉਹਦੇ ਤੇ ਪਸ਼ੂ ਨੱਚਦੇ ਪਏ ਨੇ, ਬਾਰ-ਬਾਰ ਬੁਹਾਟਲੀ ਪੈ ਲੈਂਦੇ ਨੇ ਬੈਲ। ਮਹਾਰਾਜ ਕਹਿੰਦੇ ਮੈਂ ਇੰਜ ਦੇਖਦਾ ਪਿਆ, ਇਹ ਨਾਚ ਚਾਰੋਂ ਪਾਸੇ ਆਪਣੇ ਢੰਗ ਨਾਲ ਜੋ ਹੈ ਜਾਰੀ ਹੈ। ਪੰਖੀ ਭੌਂਦਿਆਂ ਲੈਣ ਨਾ ਸਾਹ, ਸਾਹ ਵੀ ਨਹੀਂ ਲੈਂਦੇ ਇਹ ਪੰਖੀ। ਇੱਲਾਂ ਨੱਚਦੀਆਂ ਪਈਆਂ ਨੇ ਆਕਾਸ਼ ਦੇ ਵਿੱਚ, ਤੋਤੇ ਨੱਚ ਰਹੇ ਨੇ, ਚਿੜੀਆਂ ਨੱਚ ਰਹੀਆਂ ਨੇ, ਬਾਰ-ਬਾਰ ਇੱਕ ਘੇਰਾ ਦਾਇਰਾ ਬਣਾ ਕੇ ਉਹਦੇ 'ਚ ਨਿਰਤ ਚੱਲ ਰਿਹਾ ਹੈ ਕੂੰਜਾਂ ਦਾ, ਕੌਵਿਆਂ ਦਾ ਔਰ ਅਨੇਕਾਂ ਪੰਛੀਆਂ ਦੀਆਂ ਡਾਰੀਆਂ ਦਾ। ਸਾਹਿਬ ਕਹਿੰਦੇ ਮੈਂ ਦੇਖਦਾ ਪਿਆ ਇਸ ਢੰਗ ਨਾਲ ਪੰਛੀ ਜਗਤ ਵੀ ਆਪਣੇ ਢੰਗ ਨਾਲ ਨੱਚਦਾ ਪਿਆ। ਸੂਏ ਚਾਲ ਭਵਾਈਏ ਜੰਤ, ਬੁਲਬੁਲ ਇਤਿਆਦਿਕ ਨੂੰ ਜਾਂ ਤੋਤੇ ਨੂੰ ਪੇਟੀ ਦੇ ਵਿੱਚ ਧਾਗਾ ਬੰਨ੍ਹ ਕੇ ਸੋਟੀ ਤੇ ਰੱਖ ਕੇ ਬੁਹਾਇਆ ਜਾਂਦਾ ਹੈ। ਸ਼ਿਕਾਰੀ ਲੋਕ ਐਸਾ ਕਰਦੇ ਨੇ। ਮਹਾਰਾਜ ਕਹਿੰਦੇ ਤਰ੍ਹਾਂ ਤਰ੍ਹਾਂ ਦੇ ਜੀਵਾਂ ਨੂੰ ਪੇਟੀ ਬੰਨ੍ਹ ਕੇ, ਧਾਗਾ ਬੰਨ੍ਹ ਕੇ ਤੇ ਸੋਟੀ ਤੇ ਰੱਖ ਕੇ ਨਚਾਇਆ ਜਾਂਦਾ ਹੈ, ਭੁਆਇਆ ਜਾਂਦਾ ਹੈ। ਮਹਾਰਾਜ ਕਹਿੰਦੇ ਇਸ ਢੰਗ ਨਾਲ ਮੈਂ ਦੇਖਦਾ ਪਿਆ, ਨਾਨਕ ਭੌਂਦਿਆਂ ਗਣਤ ਨਾ ਅੰਤ। ਇਤਨਾ ਨਾਚ ਹੋ ਰਿਹਾ ਹੈ ਕਿ ਅੰਤ ਵੀ ਨਹੀਂ, ਗਿਣਤੀ ਵੀ ਨਹੀਂ ਹੋ ਸਕਦੀ ਕੌਣ ਕੌਣ ਨੱਚ ਰਿਹਾ ਹੈ ਔਰ ਕਿਤਨਾ ਨਿਰਤ ਹੋ ਰਿਹਾ ਹੈ। ਇਹ ਸਾਰੇ ਦਾ ਸਾਰਾ ਬਖਾਨ ਵੀ ਨਹੀਂ ਕੀਤਾ ਜਾ ਸਕਦਾ। ਬੰਧਨ ਬੰਧ ਬਵਾਏ ਸੋਏ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਕਰਮਾਂ ਦੇ ਬੰਧਨ ਦੇ ਵਿੱਚ ਬੱਧੇ ਹੋਏ ਜੀਵ ਪਰਿਪੂਰਨ ਪਰਮਾਤਮਾ ਸਾਰਿਆਂ ਨੂੰ ਨਚਾ ਰਿਹਾ ਹੈ। ਸਰੀਰ ਵਿੱਚ ਦੇਖੀਏ ਖੂਨ ਨੱਚ ਰਿਹਾ, ਬਾਰ-ਬਾਰ ਨਸਾਂ ਵਿੱਚ ਘੁੰਮ ਰਿਹਾ ਹੈ, ਸਵਾਸ ਨੱਚ ਰਹੇ ਨੇ, ਬਾਰ-ਬਾਰ ਚੱਲ ਰਹੇ ਨੇ, ਦਿਲ ਧੜਕ ਰਿਹਾ ਹੈ, ਦਿਲ ਦਾ ਧੜਕਣਾ ਦਿਲ ਦਾ ਨਾਚ ਹੈ, ਬਾਰ-ਬਾਰ ਧੜਕ ਰਿਹਾ ਹੈ, ਬਾਰ-ਬਾਰ ਧੜਕ ਰਿਹਾ ਹੈ। ਇਹ ਤੇ ਚਾਰੋਂ ਪਾਸੇ ਨਾਚ ਹੀ ਨਾਚ ਹੋ ਰਿਹਾ ਹੈ। ਪਰ ਮਹਾਰਾਜ ਕਹਿੰਦੇ ਨੇ ਕਰਮਾਂ ਦੇ ਬੰਧਨਾਂ ਵਿੱਚ ਪੈ ਕੇ ਇਹ ਜੀਵ ਨੱਚ ਰਹੇ ਨੇ। ਪਈਏ ਕਿਰਤ ਨਚੇ ਸਭ ਕੋਏ, ਕਿਰਤ ਦੇ ਬੰਧੇ, ਕਰਮ ਬੰਧਨ ਦੇ ਬੱਧੇ ਹੋਏ ਸਾਰਾ ਜੀਵ ਜਗਤ ਤਰ੍ਹਾਂ ਤਰ੍ਹਾਂ ਦੇ ਨਾਚ ਕਰਦਾ ਪਿਆ। ਮਹਾਰਾਜ ਕਹਿੰਦੇ ਨੱਚ ਨੱਚ ਹੱਸੇ ਚਲੇ ਸੇ ਰੋਏ।
ਜੋ ਨੱਚਦਿਆਂ ਨੱਚਦਿਆਂ ਹੱਸਦੇ ਨੇ ਜਾਂ ਨਾਚ ਵੇਖਦਿਆਂ ਵੇਖਦਿਆਂ ਹੱਸਦੇ ਨੇ, ਆਖਰ ਰੋਂਦੇ ਹੋਏ ਜਾਂਦੇ ਨੇ। ਭਾਵ ਜਿਨ੍ਹਾਂ ਦੀ ਜ਼ਿੰਦਗੀ ਦਾ ਮਨੋਰੰਜਨ ਇਹ ਨਾਚ ਗਾਣਾ ਬਣ ਗਿਆ, ਸੰਸਾਰ ਤੋਂ ਰੁਖਸਤ ਹੋਣ ਲੱਗਿਆਂ ਰੋਂਦੇ ਹੋਏ ਜਾਂਦੇ ਨੇ। ਉਹਨਾਂ ਨੂੰ ਪਤਾ ਚੱਲਦਾ ਹੈ ਇਹ ਬੰਦਗੀ ਨਹੀਂ, ਇਹ ਪਰਮਾਤਮਾ ਦਾ ਗਿਆਨ ਨਹੀਂ, ਇਹ ਪਰਮ ਸ਼ਾਂਤੀ ਨਹੀਂ। ਸਾਹਿਬ ਕਹਿੰਦੇ ਨੇ ਉੱਡ ਨਾ ਜਾਹੀ ਸਿੱਧ ਨਾ ਹੋਏ। ਇਹਨਾਂ ਦੀ ਸੁਰਤ ਕੋਈ ਉੱਚੀ ਨਹੀਂ ਆਉਂਦੀ ਔਰ ਇਹ ਕੋਈ ਸਿੱਧ ਨਹੀਂ ਬਣ ਜਾਂਦੇ। ਇਸ ਤਰ੍ਹਾਂ ਦੇ ਨਾਚ ਵੇਖਣ ਵਾਲੇ ਤੇ ਰਾਸ ਮੰਡਲੀਆਂ ਦੇ ਆਲੇ ਦੁਆਲੇ ਘੁੰਮਣ ਵਾਲੇ, ਇਹਨਾਂ ਦੀ ਕੋਈ ਸੁਰਤ ਉੱਚੀ ਨਹੀਂ ਹੋ ਜਾਂਦੀ ਤੇ ਨਾ ਹੀ ਇਹ ਕੋਈ ਸਿੱਧ ਬਣ ਜਾਂਦੇ ਨੇ। ਨੱਚਣ ਕੁੱਦਣ ਮਨ ਕਾ ਚਾਅ, ਇਹ ਤੇ ਇੱਕ ਮਨ ਦਾ ਚਾਅ ਹੈ, ਮਨ ਦਾ ਪਰਚਾਵਾ ਹੈ, ਮਨੋਰੰਜਨ ਹੈ। ਨਾਨਕ ਜਿਨ ਮਨ ਭਉ ਤੇ ਨਾ ਮਨ ਭਾਉ। ਜਿਨ੍ਹਾਂ ਦੇ ਮਨ ਵਿੱਚ ਪ੍ਰਭੂ ਦਾ ਭੈ ਹੈ, ਬਸ ਉਹਨਾਂ ਦੇ ਅੰਦਰ ਹੀ ਭਾਵਨਾ ਹੈ, ਤੇ ਜਿਨ੍ਹਾਂ ਦੇ ਅੰਦਰ ਭਾਵਨਾ ਹੈ ਉਹਨਾਂ ਕੋਲ ਹੀ ਪ੍ਰਮਾਤਮਾ ਹੈ, ਉਹਨਾਂ ਕੋਲ ਹੀ ਈਸ਼ਵਰ ਹੈ। ਇਹਨਾਂ ਦੋ ਸ਼ਲੋਕਾਂ ਦੇ ਨਾਲ ਜੋ ਪੌੜੀ ਹੈ ਉਹ ਇਹ ਹੈ। ਨਾਉ ਤੇਰਾ ਨਿਰੰਕਾਰ ਹੈ, ਨਾ ਲਈਏ ਨਰਕ ਨਾ ਜਾਈਏ। ਤੇਰੀ ਹਸਤੀ ਹੈ ਪਰਿਪੂਰਨ ਪ੍ਰਮਾਤਮਾ, ਆਕਾਰ ਤੋਂ ਰਹਿਤ ਹੈ, ਵਜੂਦ ਤੋਂ ਰਹਿਤ ਹੈ। ਇਹਨਾਂ ਮੋਟੀਆਂ ਅੱਖਾਂ ਦੇ ਨਾਲ ਤੇਰਾ ਆਕਾਰ ਨਹੀਂ ਵੇਖਿਆ ਜਾ ਸਕਦਾ। ਨਾ ਲਈਏ ਨਰਕ ਨਾ ਜਾਈਏ, ਪਰ ਤੇਰਾ ਨਾਂ ਕੋਈ ਉਚਾਰਨ ਕਰੇ ਤੇ ਨਾਮ ਦਾ ਕੋਈ ਆਕਾਰ ਨਹੀਂ, ਨਾਮ ਦਾ ਕੋਈ ਰੰਗ ਨਹੀਂ, ਨਾਮ ਦਾ ਕੋਈ ਰੂਪ ਨਹੀਂ। ਕੋਈ ਆਪਣੀ ਜ਼ਬਾਨ ਤੇ ਤੇਰਾ ਨਾਮ ਉਚਾਰਨ ਕਰੇ ਤੇ ਫਿਰ ਉਹ ਨਰਕਾਂ ਦੇ ਵਿੱਚ ਨਹੀਂ ਜਾਂਦਾ, ਉਹ ਜਨਮ ਮਰਨ ਦਾ ਦੁੱਖ ਨਹੀਂ ਭੋਜਦਾ, ਉਹਦੀ ਝੋਲੀ ਵਿੱਚ ਕਲੇਸ਼ ਤੇ ਪੀੜਾ ਨਹੀਂ ਪੈਂਦੀ। ਸਾਹਿਬ ਕਹਿੰਦੇ ਨੇ ਐਸੀ ਤੇਰੇ ਨਾਮ ਦੀ ਬਰਕਤ ਹੈ। ਜੀਉ ਪਿੰਡ ਸਭ ਦਿਸਦਾ ਦੇਖਾ ਜੇ ਆਖ ਗਵਾਈਏ। ਇਹ ਜੀਵ, ਇਹ ਸਰੀਰ ਸਭ ਉਸ ਦਾ ਹੈ। ਜੋ ਕੁਝ ਅਸੀਂ ਖਾ ਰਹੇ ਹਾਂ, ਪੀ ਰਹੇ ਹਾਂ, ਸਭ ਉਸ ਦਾ ਹੈ। ਪਰ ਜੇ ਆਖੀਏ ਨਹੀਂ ਸਾਡੀ ਮਿਹਨਤ ਹੈ, ਸਾਡੀ ਮੁਸ਼ੱਕਤ ਹੈ, ਤੇ ਐਸਾ ਅਗਰ ਆਖੀਏ ਤਾਂ ਗਵਾਈਏ। ਆਖ ਕੇ ਅਸੀਂ ਆਪਣਾ ਜੀਵਨ ਤਤ ਗਵਾ ਬੈਠਦੇ ਹਾਂ। ਜਿਹੜਾ ਐਸਾ ਆਖੇ ਸਭ ਮੇਰੀ ਮਿਹਨਤ ਹੈ, ਆਖਦੇ ਪਰਮ ਸ਼ਾਂਤੀ ਗਵਾ ਬੈਠੇਗਾ, ਜੀਵਨ ਨੂੰ ਗਵਾ ਬੈਠੇਗਾ, ਸਭ ਕੁਝ ਗਵਾ ਬੈਠੇਗਾ। ਜੇ ਲੋੜੇ ਚੰਗਾ ਆਪਣਾ ਕਰ ਪੁੰਨੋ ਨੀਚ ਸਦਾਈਏ। ਐ ਬੰਦੇ, ਜੇ ਜੋ ਚਾਹੁੰਦਾ ਹੈ ਕਿ ਚੰਗਿਆਈਆਂ ਮੇਰੀ ਝੋਲੀ 'ਚ ਪੈਣ, ਮੇਰੇ ਲਈ ਸੁੱਖ ਹੋਵੇ, ਮੇਰੇ ਲਈ ਆਨੰਦ ਹੋਵੇ, ਮੇਰੇ ਲਈ ਖੇੜੇ ਤੇ ਖੁਸ਼ੀਆਂ ਹੋਣ, ਜੇ ਐਸਾ ਚਾਹੁੰਦਾ ਹੈ ਤੂੰ ਤਾਂ ਪੁੰਨ ਕਰ, ਤੇ ਪੁੰਨ ਕਰਦਿਆਂ ਹੋਏ ਆਪਣੇ ਆਪ ਨੂੰ ਪੁਨੀਤ ਨਾ ਸਦਾਵੀਂ, ਨੀਚ ਸਦਾਵੀਂ, ਆਪਣੇ ਆਪ ਨੂੰ ਪਾਪੀ ਸਦਾਵੀਂ ਤੇ ਕਰੀਂ ਪੁੰਨ। ਹੁੰਦਾ ਅਕਸਰ ਜਗਤ ਵਿੱਚ ਉਲਟ ਹੈ ਕਿ ਆਪਣੇ ਆਪ ਨੂੰ ਲੋਕੀ ਪੁਨੀਤ ਸਮਝ ਜੋ ਹੈ ਸਦਵਾਉਂਦੇ ਨੇ, ਪਰ ਹੁੰਦੇ ਪਾਪੀ ਨੇ। ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਰ ਤੂੰ ਪੁੰਨ, ਲੇਕਿਨ ਸਦਵਾਵੀਂ ਆਪਣੇ ਆਪ ਨੂੰ ਪਾਪੀ। ਪੁੰਨੀ ਹੋਣ ਦਾ ਕਿਧਰੇ ਦਾਅਵਾ ਨਾ ਕਰੀਂ, ਗਿਆਨੀ ਹੋਣ ਦਾ ਦਾਅਵਾ ਨਾ ਕਰੀਂ, ਦਾਨੀ ਹੋਣ ਦਾ ਦਾਅਵਾ ਨਾ ਕਰੀਂ, ਪਰਉਪਕਾਰੀ ਹੋਣ ਦਾ ਦਾਅਵਾ ਨਾ ਕਰੀਂ। ਅਗਰ ਐਸਾ ਤੂੰ ਦਾਅਵਾ ਕੀਤਾ ਤੇ ਦਾਅਵਿਆਂ ਦੇ ਨਾਲ ਹੀ ਤੇਰੇ ਪੁੰਨ ਨਾਸ ਹੋ ਜਾਣਗੇ, ਦਾਅਵਿਆਂ ਦੇ ਨਾਲ ਹੀ ਕੀਤੇ ਹੋਏ ਕਰਮ ਨਾਸ ਹੋ ਜਾਣਗੇ। ਇੱਕ ਜੀਵਨ ਦਾ ਢੰਗ ਦੱਸਦੇ ਪਏ ਨੇ, ਇੱਕ ਤੇ ਸੰਸਾਰੀਆਂ ਦਾ ਢੰਗ ਹੈ, ਪਾਪ ਕਰਦੇ ਜਾਓ ਔਰ ਪੁਨੀਤ ਅਖਵਾਉਂਦੇ ਜਾਓ।
ਬੇਈਮਾਨੀਆਂ ਕਰਦੇ ਜਾਓ ਔਰ ਦਾਨੀ ਹੋਣ ਦਾ ਜਸ ਲੈਂਦੇ ਜਾਓ। ਦੁਰਾਚਾਰ ਕਰਦੇ ਜਾਓ ਔਰ ਸਦਾਚਾਰ ਹੋਣ ਦਾ ਮਾਣ ਲੈਂਦੇ ਜਾਓ। ਲੁੱਟਦੇ ਜਾਓ ਜਗਤ ਨੂੰ ਤੇ ਸੇਵਾ ਦਾ ਮਾਣ ਸਨਮਾਨ ਲੈਂਦੇ ਜਾਓ। ਮਹਾਰਾਜ ਕਹਿੰਦੇ ਨਹੀਂ, ਕਰ ਪੁੰਨੋ ਨੀਚ ਸਦਾਈਏ, ਕਰ ਤੇ ਤੂੰ ਪੁੰਨ ਲੇਕਿਨ ਸਦਾਵੀਂ ਨੀਚ। ਕਰੀਂ ਤੂੰ ਨੇਕ ਕਰਮ ਲੇਕਿਨ ਕੋਸ਼ਿਸ਼ ਤੇਰੀ ਇਹ ਹੋਵੇ ਕਿ ਜਗਤ ਤੈਨੂੰ ਨੇਕ ਨਾ ਆਖੇ। ਇੱਕ ਨੇਕ ਆਤਮਾ ਭਗਤ ਕਬੀਰ, ਜਿਹਦੇ ਰੋਮ ਰੋਮ ਦੇ ਚ ਨੇਕੀਆਂ ਫੁੱਟ ਰਹੀਆਂ ਨੇ, ਜਿਹਦੇ ਸਵਾਸ ਸਵਾਸ ਦੇ ਚ ਚੰਗਿਆਈਆਂ ਨਿਕਲ ਰਹੀਆਂ ਨੇ, ਜਿਹਦੇ ਜ਼ਿੰਦਗੀ ਦੇ ਹਰ ਕਰਮ ਦੇ ਚੋਂ ਜਗਤ ਨੂੰ ਕੁਝ ਮਿਲ ਰਿਹਾ ਹੈ, ਜਗਤ ਦੀ ਝੋਲੀ ਦੇ ਚ ਕੁਝ ਪੈ ਰਿਹਾ ਹੈ। ਐਸਾ ਮਹਾਨ ਪੁਰਸ਼ ਕਹਿੰਦਾ ਹੈ, ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਪਰ ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਆਪ ਕਹਿੰਦੇ ਨੇ ਸਾਰਾ ਜਗਤ ਚੰਗਾ ਹੈ, ਮੈਂ ਹੀ ਬੁਰਾ। ਕਰ ਪੁੰਨੋ ਨੀਚ ਸਦਾਈਏ, ਕਰ ਤੇ ਤੂੰ ਪੁੰਨ ਲੇਕਿਨ ਆਪਣੇ ਆਪ ਨੂੰ ਨੀਚ ਸਦਵਾਵੀਂ, ਪਾਪੀ ਸਦਵਾਵੀਂ। ਇਸ ਢੰਗ ਨਾਲ ਤੇਰੇ ਪੁੰਨ ਸੁਰੱਖਿਅਤ ਰਹਿਣਗੇ, ਇਸ ਢੰਗ ਨਾਲ ਤੇਰੇ ਪੁੰਨ ਬਚੇ ਰਹਿਣਗੇ। ਜੇ ਲੋੜੇ ਚੰਗਾ ਆਪਣਾ ਕਰ ਪੁੰਨੋ ਨੀਚ ਸਦਾਈਏ, ਜੇ ਜਰਵਾਣਾ ਪਰ ਹਰੇ ਜਰਵੇਸ਼ ਕਰੇਂਦੀ ਆਈਏ। ਜੇ ਬੁਢੇਪਾ ਆਣ ਲੱਗੇ ਤੇ ਇਹਨੂੰ ਪਰੇ ਸੁੱਟਣ ਦੀ ਕੋਸ਼ਿਸ਼ ਨਾ ਕਰੀਂ। ਮਨੁੱਖ ਕੋਸ਼ਿਸ਼ ਕਰਦੇ ਨੇ। ਜੇ ਕੇਸ ਚਿੱਟੇ ਹੋਣ ਲੱਗੇ ਨੇ, ਵਾਲ ਚਿੱਟੇ ਹੋਣ ਲੱਗੇ ਨੇ ਤੇ ਕਰੋ ਕਾਲੇ, ਬੁਢੇਪੇ ਨੂੰ ਪਰੇ ਸੁੱਟਣਾ ਹੈ। ਜੇ ਚਿਹਰੇ ਤੇ ਝੁਰੀਆਂ ਪੈਣ ਲੱਗੀਆਂ ਨੇ ਤੇ ਇਹਨਾਂ ਝੁਰੀਆਂ ਨੂੰ ਮਿਟਾਉਣ ਦੀ ਕੋਸ਼ਿਸ਼ ਕਰੋ। ਗਰਜ਼ ਕੇ ਜਿਸ ਜਿਸ ਅੰਗ ਤੋਂ ਬੁਢੇਪਾ ਪ੍ਰਗਟ ਹੁੰਦਾ ਹੈ ਉਸ ਅੰਗ ਨੂੰ ਸਵਾਰੋ। ਪਰ ਮਹਾਰਾਜ ਕਹਿੰਦੇ ਨੇ ਬੁਢੇਪਾ ਕੋਈ ਇੱਕ ਅੰਗ ਤੇ ਥੋੜੀ ਪ੍ਰਗਟ ਹੁੰਦਾ ਹੈ, ਉਹ ਤੇ ਰੋਮ ਰੋਮ ਦੇ ਚੋਂ ਪ੍ਰਗਟ ਹੁੰਦਾ ਹੈ, ਉਹ ਤੇ ਜੀਵਨ ਦੇ ਹਰ ਪਹਿਲੂ ਦੇ ਚੋਂ ਪ੍ਰਗਟ ਹੁੰਦਾ ਹੈ। ਇਸ ਵਾਸਤੇ ਅਗਰ ਬੁਢੇਪਾ ਆਉਣ ਲੱਗੇ ਤੇ ਇਹਨੂੰ ਖਿੜੇ ਮੱਥੇ ਕਬੂਲ ਕਰ ਲੈ, ਤਸਲੀਮ ਕਰ ਲੈ। ਬਚਪਨ ਪ੍ਰਭੂ ਦੀ ਇੱਕ ਦੇਣ, ਜਵਾਨੀ ਪਰਮਾਤਮਾ ਦੀ ਇੱਕ ਬਖਸ਼ਿਸ਼, ਬੁਢੇਪਾ ਵੀ ਉਸ ਦੀ ਇੱਕ ਦਾਤ। ਤੂੰ ਖਿੜੇ ਮੱਥੇ ਜੀਵਨ ਦੀਆਂ ਵੱਖ-ਵੱਖ ਅਵਸਥਾਵਾਂ ਨੂੰ ਆਪਣੀ ਝੋਲੀ ਵਿੱਚ ਪਾ ਤੇ ਜੈਸੇ ਕੋਈ ਖਿੜੇ ਮੱਥੇ ਆਪਣਾ ਬਚਪਨਾ ਤਸਲੀਮ ਕਰ ਲੈਂਦਾ ਹੈ, ਬਚਪਨ ਨਿਰਮਲ ਹੋ ਜਾਂਦਾ ਹੈ। ਜੈਸੇ ਕੋਈ ਜਵਾਨੀ ਨੂੰ ਪਰਮਾਤਮਾ ਦੀ ਦਾਤ ਸਮਝਦਾ ਹੈ, ਜਵਾਨੀ ਬੇਦਾਗ ਹੋ ਜਾਂਦੀ ਹੈ। ਤੇ ਜੈਸੇ ਕੋਈ ਬੁਢੇਪੇ ਨੂੰ ਪਰਮਾਤਮਾ ਦੀ ਬਖਸ਼ਿਸ਼ ਸਮਝਦੇ, ਵੈਸੇ ਹੀ ਬੁਢੇਪਾ ਸੁਰਖਰੂ ਹੋ ਜਾਂਦਾ ਹੈ, ਵੈਸੇ ਹੀ ਬੁਢੇਪਾ ਆਨੰਦ ਨਾਲ ਭਰ ਜਾਂਦਾ ਹੈ। ਪਰ ਇਹ ਜੀਵਨ ਦੀ ਜਾਂਚ ਕਿਸੇ ਕਿਸੇ ਨੂੰ ਆਉਂਦੀ ਹੈ। ਅਕਸਰ ਤੇ ਬੰਦਾ ਇਹੀ ਕਰਦਾ ਹੈ ਕਿ ਬੁਢੇਪੇ ਨੂੰ ਰੁਖਸਤ ਕਰਾਂ ਤੇ ਜਵਾਨੀ ਨੂੰ ਲਿਆਵਾਂ। ਜਦ ਕੌਣ ਦੱਸੇ ਤਿੰਨੇ ਹੀ ਉਸ ਦੀਆਂ ਦਾਤਾਂ ਨੇ, ਤੂੰ ਕਿਸ ਤਰ੍ਹਾਂ ਲਿਆ ਸਕੇਗਾ? ਜਵਾਨੀ ਉਸ ਦੀ ਦਾਤ ਹੈ, ਤੂੰ ਕਿਸ ਤਰ੍ਹਾਂ ਬੁਢੇਪੇ ਨੂੰ ਘਰੋਂ ਕੱਢ ਸਕੇਗਾ? ਉਸ ਦੀ ਇੱਕ ਦੇਣ ਹੈ।
ਜੇ ਜਰਵਾਣਾ ਪਰ ਹਰੇ ਜਰ ਵੇਸ ਕਰੇਂਦੀ ਆਈਏ। ਜਰ ਬੁਢੇਪਾ ਤੇ ਤਰ੍ਹਾਂ ਤਰ੍ਹਾਂ ਦੇ ਵੇਸ ਧਾਰਨ ਕਰਕੇ ਆਵੇਗਾ। ਤੂੰ ਮੂੰਹ ਦੇ ਚੋਂ ਬੁਢੇਪੇ ਨੂੰ ਕੱਢਣ ਦੀ ਕੋਸ਼ਿਸ਼ ਕਰੇਗਾ, ਉਹ ਪੈਰਾਂ ਦੇ ਰਾਹੀਂ ਪ੍ਰਗਟ ਹੋਵੇਗਾ। ਤੂੰ ਹੱਥਾਂ ਦੇ ਚੋਂ ਬੁਢੇਪੇ ਨੂੰ ਕੱਢਣ ਦੀ ਕੋਸ਼ਿਸ਼ ਕਰੇਗਾ, ਉਹ ਅੱਖਾਂ ਦੇ ਵਿੱਚ ਪ੍ਰਗਟ ਹੋਵੇਗਾ। ਤੂੰ ਮੱਥੇ ਚਿਹਰੇ ਤੋਂ ਬੁਢੇਪੇ ਨੂੰ ਇੱਕ ਪਾਸੇ ਕਰੇਗਾ, ਉਹ ਤੇਰੇ ਬੋਲਾਂ ਦੇ ਵਿੱਚ ਪ੍ਰਗਟ ਹੋਵੇਗਾ। ਤੇਰੇ ਬੋਲ ਹੀ ਦੱਸ ਦੇਣਗੇ ਤੂੰ ਬੁੱਢਾ ਹੋ ਗਿਆ। ਬੋਲਾਂ ਦੇ ਚੋਂ ਵੀ ਬੁਢੇਪਾ ਪ੍ਰਗਟ ਹੁੰਦਾ ਹੈ, ਉੱਠਣ ਬੈਠਣ ਦੇ ਵਿੱਚ ਵੀ ਬੁਢੇਪਾ ਪ੍ਰਗਟ ਹੁੰਦਾ ਹੈ। ਜੇ ਜਰਵਾਣਾ ਪਰ ਹਰੇ ਜਰਵੇਸ ਕਰੇਂਦੀ ਆਈਏ, ਕੋ ਰਹੇ ਨਾ ਭਰੀਏ ਪਾਈਏ। ਪਾਈਏ ਇੱਕ ਦਾਣੇ ਮਿਣਨ ਦਾ ਪੈਮਾਨਾ ਹੈ। ਟੋਪੀ, ਪੜੋਪਾ, ਪਾਈ, ਪੁਰਾਣੇ ਇਹ ਪੈਮਾਨੇ ਨੇ। ਜਦ ਦਾਣਿਆਂ ਨੂੰ ਤੋਲਿਆ ਘਟ ਜਾਂਦਾ ਸੀ ਤੇ ਮਿਣਿਆ ਜ਼ਿਆਦਾ ਜਾਂਦਾ ਸੀ। ਜਿਸ ਪੈਮਾਨਿਆਂ 'ਚ ਮਿਣਿਆ ਜਾਂਦਾ ਸੀ, ਸਭ ਤੋਂ ਵੱਡਾ ਟੋਪਾ ਹੁੰਦਾ ਸੀ, ਉਸ ਤੋਂ ਛੋਟੀ ਪੜੋਪੀ ਹੁੰਦੀ ਸੀ ਤੇ ਉਸ ਤੋਂ ਛੋਟੀ ਪਾਈ ਹੁੰਦੀ ਸੀ। ਸਾਹਿਬ ਕਹਿੰਦੇ ਨੇ ਇਹ ਸਰੀਰ ਦੀ ਪਾਈ ਜਿਸ ਦਿਨ ਸਵਾਸਾਂ ਨਾਲ ਭਰ ਗਈ, ਭਾਵ ਸਵਾਸ ਪੂਰੇ ਹੋ ਗਏ, ਤਾਂ ਫਿਰ ਇਸ ਨੂੰ ਰੱਖਣਾ ਬੜਾ ਔਖਾ ਹੋ ਜਾਏਗਾ। ਜੈਸੇ ਪਾਈ ਭਰ ਜਾਂਦੀਆਂ ਨੇ ਦਾਣਿਆਂ ਨਾਲ ਤੇ ਦਾਣੇ ਉਂਡੇਲ ਕੇ ਦੂਜੇ ਪਾਸੇ ਸੁੱਟ ਦਿੱਤੇ ਜਾਂਦੇ ਨੇ। ਇਹ ਹੀ ਮਿਣਨ ਦਾ ਢੰਗ ਸੀ। ਇਧਰ ਦਾਣੇ ਮਿਣੇ, ਪਾਈ ਦੇ ਵਿੱਚ ਪਾਏ, ਪਾਈ ਭਰ ਗਈ, ਪੜੋਪੀ ਭਰ ਗਈ, ਟੋਪਾ ਭਰ ਗਿਆ ਤੇ ਪਰਲੇ ਪਾਸੇ ਸੁੱਟ ਦਿੱਤੇ। ਇਧਰ ਸਰੀਰ ਦੇ ਸਵਾਸ ਪੂਰੇ ਹੋਏ, ਇਧਰ ਸਰੀਰ ਨੂੰ ਪਰੇ ਪਾਸੇ ਸੁੱਟ ਦਿੱਤਾ, ਇੱਕ ਪਾਸੇ ਗਿਰਾ ਦਿੱਤਾ। ਮਹਾਰਾਜ ਕਹਿੰਦੇ ਨੇ ਕੋ ਰਹੇ ਨਾ ਭਰੀਏ ਪਾਈਏ। ਜੈਸੇ ਜੀਵਨ ਦੀ ਇਹ ਪਾਈ ਭਰ ਗਈ, ਫਿਰ ਇਹਨੂੰ ਰੱਖਣਾ ਬਹੁਤ ਔਖਾ ਹੋ ਜਾਏਗਾ। ਫਿਰ ਜੀਵਨ ਨੂੰ ਰੱਖਣਾ ਬਹੁਤ ਔਖਾ ਹੋ ਜਾਏਗਾ, ਫਿਰ ਸਵਾਸਾਂ ਨੂੰ ਰੱਖਣਾ ਬਹੁਤ ਔਖਾ ਹੋ ਜਾਏਗਾ। ਪਾਈ ਨੇ ਤੇ ਪਰੇ ਸੁੱਟ ਦੇਣਾ ਹੈ, ਇਸ ਪੜੋਪੀ ਨੇ ਪਰੇ ਸੁੱਟ ਦੇਣਾ ਹੈ। ਆਮ ਠੇਠ ਦਿਹਾਤੀ ਤੇ ਲੋਕ ਭਾਸ਼ਾ ਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਥੇ ਪ੍ਰਯੋਗ ਕੀਤਾ ਹੈ, ਕਿਉਂਕਿ ਆਪ ਸਮਝਦੇ ਸਨ ਆਲਮ ਫਾਜ਼ਲ ਵੀ ਮਿਲਣਗੇ, ਦਿਹਾਤੀ ਵੀ ਮਿਲਣਗੇ, ਗਿਆਨੀ ਵੀ ਮਿਲਣਗੇ, ਮੂੜ ਵੀ ਮਿਲਣਗੇ। ਹਰ ਇੱਕ ਨੂੰ ਆਪਣੇ ਆਪਣੇ ਢੰਗ ਨਾਲ ਤੇ ਆਪਣੇ ਆਪਣੇ ਬੋਲ ਚਾਲ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਜਾ ਰਹੇ ਨੇ। ਤੇ ਇਸ ਪਾਵਨ ਪਵਿੱਤਰ ਸ਼ਲੋਕ ਦੇ ਵਿੱਚ ਆਪ ਫਰਮਾਨ ਪਏ ਕਰਦੇ ਨੇ, ਜੇ ਸਰੀਰ ਦੀ ਪਾਈ ਭਰ ਗਈ, ਸਵਾਸ ਪੂਰੇ ਹੋ ਗਏ, ਤਾਂ ਇਹਨੂੰ ਫਿਰ ਸੁਰੱਖਿਅਤ ਰੱਖਣਾ, ਬਚਾ ਕੇ ਰੱਖਣਾ ਔਖਾ ਹੋ ਜਾਏਗਾ। ਇਸ ਪੌੜੀ ਦੇ ਵਿੱਚ ਸਾਹਿਬ ਕਹਿੰਦੇ ਨਿਰੰਕਾਰ ਆਕਾਰ ਤੋਂ ਰਹਿਤ ਹੈ ਤੇ ਪ੍ਰਭੂ ਦੀ ਬਖਸ਼ਿਸ਼ ਦੁਆਰਾ ਗੁਰੂ ਦੀ ਪ੍ਰਾਪਤੀ ਆਉਂਦੀ ਹੈ ਤੇ ਗੁਰੂ ਦੀ ਬਖਸ਼ਿਸ਼ ਦੁਆਰਾ ਗਿਆਨ ਪ੍ਰਾਪਤ ਹੁੰਦਾ ਹੈ ਤੇ ਉਸ ਗਿਆਨ ਦੁਆਰਾ ਨਿਰੰਕਾਰ ਦੀ ਪ੍ਰਾਪਤੀ ਹੁੰਦੀ ਹੈ। ਮੂਲ ਗੱਲਾਂ ਸਤਿਗੁਰੂ ਦੇਵ ਜੀ ਮਹਾਰਾਜ ਨੇ ਪੌੜੀ ਤੇ ਸ਼ਲੋਕ ਦੇ ਵਿੱਚ ਇਹੀ ਦਸੀਆਂ ਨੇ।
ਵਾਹਿਗੁਰੂ ਵਾਹਿਗੁਰੂ।